ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਸਭ ਤੋਂ ਪਹਿਲਾਂ ਹੀ ਮਾਫੀ ਮੰਗ ਲਵਾਂ ਕਿ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਆਪਣੇ ਵਿੱਚ ਦੁਨੀਆ ਦੇ ਸਾਰੇ ਔਗਣ ਨੇਗੇ। ਇਸ ਕਰਕੇ ਮੈਂ ਆਪਣੇ ਆਪ ਨੂੰ ਇਹ ਮੰਨਦਾ ਕਿ ਸਾਡੇ 'ਚ ਦੁਨੀਆ ਦੇ ਸਾਰੇ ਔਗਣ ਨੇ, ਹਰ ਇੱਕ ਬੰਦਾ ਸਾਤੋਂ ਚੰਗਾ ਹੈਗਾ। ਪਰ ਦੋਸਤੋ, ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆਗਾ, ਇਹ ਗੱਲ ਕਰਨੀ ਤਾਂ ਕਰਕੇ ਜ਼ਰੂਰੀ ਆ ਕਿਉਂਕਿ ਨਹੀਂ ਲੋਕ ਇਹਦੇ 'ਚ ਕਈ ਵਾਰੀ ਭੁਲੇਖਾ ਖਾ ਜਾਂਦੇ ਨੇ। ਇੱਕ ਸਾਡੇ ਪ੍ਰਚਾਰਕ ਨੇ ਸਿੱਖ ਧਰਮ ਦੇ, ਗਿਆਨੀ ਸ਼ੇਰ ਸਿੰਘ ਅੰਬਾਲੇ ਤੋਂ। ਉਹ ਬਹੁਤ ਕਥਾ ਕਰਦੇ ਆ, ਬਹੁਤ ਪ੍ਰਚਾਰ ਕਰਦੇ ਆ। ਬਹੁਤ ਚੰਗੀ ਗੱਲ ਹੈਗੀ, ਪ੍ਰਚਾਰ ਕਰਨਾ ਵੀ ਚਾਹੀਦਾਗਾ। ਸਿੱਖੀ ਦਾ ਪ੍ਰਚਾਰ ਕਰਦੇ ਆ, ਕਿਉਂਕਿ ਜਿਹੜਾ ਪ੍ਰਚਾਰਕ ਹੈ ਸਾਡੇ ਨਾਲੋਂ ਤਾਂ ਚੰਗਾ ਹੀ ਹੈ। ਲੇਕਿਨ ਦੋਸਤੋ, ਇੱਕ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਹਫਤੇ ਇੱਕ ਘਟਨਾ ਵਾਪਰਦੀ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਵਾਲੇ ਦਿਨ ਉਹ ਗਿਆਨੀ ਸ਼ੇਰ ਸਿੰਘ ਇੱਕ ਸਾਧਾਂ ਦੇ ਡੇਰੇ ਤੇ, ਇੱਕ ਸੰਤ ਹੈ, ਹਿੰਦੂ ਸੰਤ ਹੈ, ਆਪਣੇ ਹਿੰਦੂਆਂ ਦੇ ਵਿੱਚ ਉਹਦਾ ਨਾਮ ਹੈ ਵੱਡਾ, ਲੋਕ ਮੰਨਦੇ ਨੇ, ਮੰਨਣਾ ਚਾਹੀਦਾ ਹੈ, ਇਹ ਉਹਨਾਂ ਦੇ ਧਰਮ ਦਾ ਮੁੱਦਾ ਹੈ। ਪਰ ਗਿਆਨੀ ਸ਼ੇਰ ਸਿੰਘ ਨੇ ਐਸੀ ਕੀ ਕਾਰਵਾਈ ਕੀਤੀ ਜਿਹਦੇ ਕਰਕੇ ਸਾਰੀ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਰਹੀ ਆ? ਉਹਦੇ ਤੇ ਚਰਚਾ ਕਰਨ ਦੀ ਖਾਤਰ ਹੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗਿਆਨੀ ਸ਼ੇਰ ਸਿੰਘ ਪ੍ਰਚਾਰਕ ਨੇ ਸਿੱਖ ਧਰਮ ਦੇ, ਤੇ ਜਿਹੜੇ ਕਿ ਪ੍ਰਚਾਰ ਵੀ ਕਰਦੇ ਆ ਤੇ ਗੁਰਬਾਣੀ ਦੀ ਕਥਾ ਵੀ ਕਰਦੇ ਆ, ਗੁਰਬਾਣੀ ਦੇ ਅਰਥ ਵੀ ਸਮਝਾਉਂਦੇ ਨੇ। ਪਰ ਦੋਸਤੋ, ਜਿਹੜਾ ਵੀ ਕੋਈ ਪ੍ਰਚਾਰਕ ਆ, ਦੇਖੋ ਆਪਾਂ ਕੋਈ ਪ੍ਰਚਾਰਕ ਨਹੀਂ ਹੈਗੇ, ਆਪਾਂ ਤਾਂ ਇੱਕ ਸਿੰਪਲ ਆਮ ਬੰਦੇ ਆ। ਆਪਣੇ ਚ ਔਗਣ ਅਨੇਕਾਂ ਤਰ੍ਹਾਂ ਦੇ ਆਮ ਬੰਦੇ ਦੇ ਵਿੱਚ ਹੁੰਦੇ ਨੇ, ਕੋਈ ਮਤਲਬ ਇਹ ਨਹੀਂ। ਲੇਕਿਨ ਜਿਹੜਾ ਪ੍ਰਚਾਰਕ ਹੈ, ਉਹਦਾ ਜਿਹੜਾ ਆਪਦਾ ਜੀਵਨ ਹੈ ਉਹ ਤਾਂ ਜ਼ਰੂਰ ਉੱਚਾ ਹੋਣਾ ਚਾਹੀਦਾ, ਤਾਂ ਹੀ ਸਾਹਮਣੇ ਵਾਲਾ ਬੰਦਾ ਜਿਹੜਾ ਤੁਹਾਡੇ ਤੇ ਭਰੋਸਾ ਕਰੂਗਾ। ਦੋਸਤੋ, ਉਹਨੇ ਕੀਤਾ ਕਿ ਪਿਛਲੇ ਹਫਤੇ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਗੱਲ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸੀ, ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾਗਾ, ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਹਿੰਦੂਆਂ ਨੂੰ ਬਚਾਉਣ ਦੀ ਖਾਤਰ, ਹਿੰਦੂਆਂ ਦੇ ਜੰਜੂ ਨੂੰ ਬਚਾਉਣ ਦੀ ਖਾਤਰ ਔਰੰਗਜ਼ੇਬ ਦੇ ਨਾਲ ਮੱਥਾ ਲਾਇਆ ਤੇ ਆਪਣਾ ਜਿਹੜਾ ਹੈਗਾ ਸੀਸ ਬਲੀਦਾਨ ਕੀਤਾ, ਆਪਣਾ ਜੀਵਨ ਬਲੀਦਾਨ ਕੀਤਾ ਇਸ ਧਰਮ ਨੂੰ ਬਚਾਉਣ ਦੀ ਖਾਤਰ। ਪਰ ਦੋਸਤੋ, ਅਫਸੋਸ ਇਸ ਗੱਲ ਦਾ ਉਦੋਂ ਹੁੰਦਾ ਹੈਗਾ ਜਦੋਂ ਇਹ ਗਿਆਨੀ ਸ਼ੇਰ ਸਿੰਘ ਵਰਗੇ ਦਮਾਲੇ ਸਿਰ ਦੇ ਉੱਪਰ ਸਜਾ ਕੇ ਇੱਕ ਸੰਤ ਹੈਗਾ ਪ੍ਰੇਮਾ ਨੰਦ, ਉਹਦੇ ਜਾ ਕੇ ਚਰਨਾਂ ਦੇ ਵਿੱਚ ਬੈਠ ਜਾਂਦੇ ਨੇ ਤੇ ਉਹ ਤੋਂ ਜਾ ਕੇ ਅੱਗਿਓਂ ਗੱਲ ਕੀ ਕਹਿੰਦੇ ਨੇ ਕਿ ਅਸੀਂ ਤੁਹਾਡੇ ਕੋਲੋਂ ਆ ਕੇ ਸਾਨੂੰ ਆਨੰਦ ਦੀ ਪ੍ਰਾਪਤੀ ਹੋਈ ਆ। ਦੋਸਤੋ, ਉਹ ਕਹਿੰਦੇ ਨੇ ਕਿ ਸਾਡਾ ਜਿਹੜਾ ਹੈਗਾ ਮਤਲਬ ਦਿਲ ਨਹੀਂ ਲੱਗਦਾ, ਸਾਡਾ ਜਿਹੜਾ ਮਨ ਨਹੀਂ ਖੜਦਾ, ਸਾਡਾ ਜਿਹੜਾ ਰੱਬ ਦੇ ਚਰਨਾਂ ਦੇ ਵਿੱਚ ਮਨ ਨਹੀਂ ਖੜਦਾ, ਤੁਹਾਨੂੰ ਦੇਖ ਕੇ ਆ ਕੇ ਸਾਨੂੰ ਆਨੰਦ ਆ ਗਿਆ। ਦੋਸਤੋ, ਜਿਨ੍ਹਾਂ ਨੂੰ ਬਚਾਇਆ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨਾ ਹੋਵੇ, ਉਹਨਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਆਉਣਾ ਚਾਹੀਦਾ, ਨਾ ਕਿ ਤੈਨੂੰ ਜਾਣਾ ਚਾਹੀਦਾ। ਬਾਕੀ ਤੇਰੇ ਸਿਰ ਦੇ ਉੱਪਰ ਜੋ ਦਮਾਲਾ ਸਜਾਇਆ ਹੋਇਆ, ਇਹ ਤੇਰਾ ਨਹੀਂ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈਗਾ। ਇਸ ਪੱਗ ਦੀ ਔਰ ਬੰਨੇ ਹੋਏ ਸਿਰ ਤੇ ਗੋਲ ਦਮਾਲੇ ਦੀ ਲੱਜਿਆ ਰੱਖਣੀ, ਇਹਦੀ ਇੱਜ਼ਤ ਰੱਖਣੀ, ਗੁਰੂ ਸਾਹਿਬ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਹੈ ਦਸਤਾਰ ਦੀ, ਇਹ ਸਾਡਾ ਫਰਜ਼ ਬਣਦਾ ਹੈ। ਪਰ ਦੋਸਤੋ, ਉਸ ਨੇ ਤੇ ਉਹਦੇ ਨਾਲ ਦੋ ਤਿੰਨ ਜਾਣੇ ਹੋਰ ਸੀਗੇ, ਉਹਨਾਂ ਨੇ ਉਦੋਂ ਸੰਗ ਹੀ ਲਾਹਤੀ ਜਦੋਂ ਉਹ ਦਮਾਲਿਆਂ ਦੇ ਸਮੇਤ ਉਹਦੇ ਪੈਰਾਂ ਦੇ ਵਿੱਚ ਬਹਿ ਜਾਂਦੇ ਨੇ ਤੇ ਸੀਸ ਝੁਕਾ ਕੇ ਬਹਿ ਜਾਂਦੇ ਨੇ। ਦੋਸਤੋ, ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਾਂ ਕੀ ਕਹਿ ਸਕਦੇ ਹਾਂ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾਗਾ ਕਿ ਮਾਫੀ ਮੰਗ ਲੈਂਦੇ ਹਾਂ ਕਿ ਸਾਡੇ 'ਚ ਅਨੇਕਾਂ ਔਗਣ ਨੇਗੇ, ਪਰ ਇਸ ਤਰ੍ਹਾਂ ਦੇ ਜਿਹੜੇ ਗਿਆਨੀ, ਜਿਹੜੇ ਕਿ ਪ੍ਰਚਾਰਕ ਹੋਣ, ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਜਦੋਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਤਾਂ ਮਨ ਨੂੰ ਬਹੁਤ ਠੇਸ ਪਹੁੰਚਦੀ ਆ। ਦੋਸਤੋ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਸਿਰਫ ਫਰਜ਼ ਇਹੀ ਬਣਦਾ ਗਾ ਕਿ ਸੰਗਤਾਂ ਨੂੰ ਸੁਚੇਤ ਕਰੀਏ ਕਿ ਫਿਰ ਇਸ ਤਰ੍ਹਾਂ ਦੇ ਲੋਕਾਂ ਤੋਂ ਤੁਸੀਂ ਕੀ ਤਵੱਕੋ ਕਰ ਸਕਦੇ ਹੋ ਆਪਾਂ ਨੂੰ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਣਾ ਚਾਹੀਦਾ ਹੈਗਾ, ਪਰ ਤੁਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਇਸ ਤਰ੍ਹਾਂ ਦੇ ਸੰਤ ਦੇ ਜਿਹੜਾ ਕਿ ਸਨਾਤਨੀ ਹੈਗਾ ਜਾਂ ਜੋ ਵੀ ਹੈਗਾ।